ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਔਰ ਇਹ ਕਾਮਯਾਬੀ ਜੋ ਹੈ ਗੈਂਗਸਟਰ ਦੇ ਰੂਪ ਦੇ ਵਿੱਚ ਮਿਲੀ ਹੈ। ਦੋ ਦੋ ਗੈਂਗਸਟਰਸ ਫੜੇ ਗਏ ਨੇ, ਪੰਜ ਪਿਸਟਲ ਫੜੇ ਗਏ ਨੇ। ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਔਰ ਇਹ ਕਾਮਯਾਬੀ ਜੋ ਹੈ ਗੈਂਗਸਟਰ ਦੇ ਰੂਪ ਦੇ ਵਿੱਚ ਮਿਲੀ ਹੈ। ਦੋ ਗੈਂਗਸਟਰਸ ਫੜੇ ਗਏ ਨੇ, ਪੰਜ ਪਿਸਟਲ ਫੜੇ ਗਏ ਨੇ। ਇਹ ਧਾਰਮਿਕ ਸਮਾਗਮ ਦੌਰਾਨ ਇੱਕ ਦੂਜੇ ਨਾਲ ਖਹਿਬਾਜੀ ਹੋਈ, ਗੋਲੀ ਚੱਲੀ, ਜਿਨ੍ਹਾਂ ਚੋਂ ਇੱਕ ਜ਼ਖਮੀ ਹੋਇਆ, ਜਿਸ ਨੂੰ ਅ, ਜੋ ਅੰਮ੍ਰਿਤਸਰ ਦੇ ਕਿਹਾ ਜਾਵੇ ਤਾਂ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਜੋ ਪਿਸਟਲਸ ਨੇ, ਇਹ ਪੰਜ ਰਿਕਵਰ ਕੀਤੇ ਨੇ। ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਸਾਡੇ ਨਾਲ ਇਨਵੈਸਟੀਗੇਸ਼ਨ ਆਫੀਸਰ ਡੀਐਸਪੀ ਖੁਸ਼ਬੀਰ ਕੌਰ ਮੌਜੂਦ ਹੈ, ਗੱਲਬਾਤ ਕਰ ਲਾਂਗੇ। ਇੰਸਪੈਕਟਰ ਸਾਹਿਬ, ਕਿੰਨੇ ਕੁ ਖਤਰਨਾਕ ਹਥਿਆਰ ਆ ਔਰ ਕਿਹਦੇ ਕੋਲੋਂ ਬਰਾਮਦ ਹੋਏ?
ਅ, ਜਿਵੇਂ ਕਿ ਦੋਨਾਂ ਨੂੰ ਇੱਕੋ ਸਮੇਂ ਸਰ ਅਰੈਸਟ ਕੀਤਾ ਗਿਆ ਸੀਗਾ, ਪਰਮਵੀਰ ਉਰਫ ਨਾਨਕ ਤੇ ਉਸ ਦਾ ਭਰਾ ਸੁੰਦਰ ਨੂੰ ਅਰੈਸਟ ਕੀਤਾ ਗਿਆ। ਦੋਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਦੋਵੇਂ ਇਕੱਠੇ ਹੀ, ਸਾਡੀ ਇਨਵੈਸਟੀਗੇਸ਼ਨ ਵਿੱਚ ਇਹ ਦੋਵੇਂ ਇਕੱਠੇ ਸੀਗੇ, ਇਕੱਠੇ ਅਰੈਸਟ ਪਾਈ ਤੇ ਦੋਨਾਂ ਦੀ ਇਨਵੈਸਟੀਗੇਸ਼ਨ 'ਚ ਇਹ ਪੰਜ ਜਿਹੜੇ ਵੈਪਨ ਬਰਾਮਦ ਹੋਏ ਆ।
ਇਹ ਦੋਨੋਂ ਸਕੇ ਭਰਾ ਨੇ ਤੇ ਕਦੋਂ ਤੋਂ ਇਕੱਠੇ ਲੜਾਈ ਝਗੜੇ ਕਰਦੇ ਆ?
I think ਉੱਨੀ ਵੀਹ ਦੇ ਕਰੀਬ ਇਹਨਾਂ ਦੇ ਪਰਚੇ, ਪਹਿਲੇ ਪਰਚੇ ਸੀਗੇ ਤੇ ਉਦੋਂ ਦੇ ਹੀ ਅ, ਜਿਹੜੇ ਹੈਗੇ ਇੱਕ ਦੂਜੇ ਦੇ ਪ੍ਰਤੀ ਜਿਹੜੇ ਹੈਗੇ ਆ ਇਹਨਾਂ ਦੇ ਪਰਚੇ ਸੀਗੇ।
ਜੇ ਇਹ ਦੋਨੋਂ ਜਿਹੜੇ ਇੱਕ ਜ਼ਖਮੀ ਹੋਇਆ ਉਹ ਔਰ ਜਿਹੜੇ ਇਹਨਾਂ ਕੋਲ ਪਿਸਟਲ ਫੜੇ, ਦੋ ਸਕੇ ਭਰਾ, ਇਹਨਾਂ ਦੀ ਆਪਸ ਵਿੱਚ ਦੁਸ਼ਮਣੀ ਕੀ ਹੈ?
ਦੁਸ਼ਮਣੀ ਜਦੋਂ ਅ, ਕਾਫੀ ਲੌਂਗ ਸਮੇਂ ਤੋਂ ਇੱਕ ਦੂਜੇ ਦੇ ਲੜਾਈ ਝਗੜੇ ਦੇ ਪਰਚੇ ਸੀ, ਉਸੇ ਦੁਸ਼ਮਣੀ ਜਿਹੜੀ ਹੈਗੀ ਆ ਅੱਜ ਮਾਰ ਦੇਣ ਦੀ ਨੀਅਤ ਤੱਕ ਪਹੁੰਚ ਗਈ ਹੈ। ਇੱਕ ਦੂਜੇ ਨੂੰ ਮਾਰ ਦੇਣ ਦੀ ਨੀਅਤ ਨਾਲ ਹੀ ਗੋਲੀਆਂ ਚਲਾਈਆਂ ਜਾ ਰਹੀਆਂ ਹੈ।
ਇਹ ਦੋਨੋਂ ਅਲੱਗ-ਅਲੱਗ ਗੈਂਗਸ ਰਨ ਕਰਦੇ ਆਪਣੇ?
ਅ, ਕਹਿ ਸਕਦੇ ਹੋ ਲਾਈਕ ਛੋਟੇ ਲੈਵਲ ਤੇ ਕਿ ਫਿਲਹਾਲ ਜਿਹੜੇ ਹੈਗੇ ਆ ਅਲੱਗ-ਅਲੱਗ ਗੈਂਗ ਆਪਣਾ ਤਿਆਰ ਕਰ ਰਹੇ ਨੇ ਤੇ ਮਾਰ ਦੇਣ ਦੀ ਨੀਅਤ ਨਾਲ ਇੱਕ ਦੂਜੇ ਤੇ ਹਮਲਾ ਕਰਦੇ ਨੇ। ਕਿਉਂਕਿ
ਕਿੱਡੀ ਕੁ ਵੱਡੀ ਕਾਮਯਾਬੀ ਗਿਣਦੇ ਹੋ?
ਬਟਾਲਾ ਪੁਲਿਸ ਦੀ ਬਹੁਤ ਵੱਡੀ ਕਾਮਯਾਬੀ ਹੈ ਜੀ, ਕਿਉਂਕਿ ਮੈਂ ਜਿਹੜੇ ਸਾਡੇ ਮਾਨਯੋਗ ਐਸਐਸਪੀ ਮੈਮ ਹੈ, ਬੜੇ ਹੀ ਮਿਹਨਤੀ ਤੇ ਬੜੇ ਹੀ ਜਿਹੜੇ ਹੈਗੇ ਆ ਸਾਨੂੰ ਗਾਈਡ ਕਰਦੇ ਨੇ ਹਮੇਸ਼ਾ, ਤੇ ਉਹਨਾਂ ਦੀ ਅ, ਜੋ ਫਰੋਮ ਇਨਫੋਰਮੇਸ਼ਨ ਤੋਂ ਲੈ ਕੇ ਟਿਲ ਹੁਣ ਤੱਕ I think ਬਾਰਾਂ ਘੰਟੇ ਦੇ ਵਿੱਚ ਵਿੱਚ ਅਸੀਂ ਇਹਨਾਂ ਦੀ ਅਰੈਸਟ ਕਰ ਲਈ ਸੀਗੇ।
ਜੇ ਇਹ ਹਥਿਆਰਾਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇਹਨਾਂ ਦੋਵਾਂ ਭਰਾਵਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਕੋਲ ਮੌਜੂਦ ਸੀ ਹਥਿਆਰ ਕਿ ਜਾਂ ਕਿਤੇ ਬਾਅਦ ਚ ਰਿਕਵਰੀ ਹੋਈ?
ਅ, ਨਹੀਂ ਜੀ, ਜਿਹੜਾ ਇਹਨਾਂ ਦੇ ਪਰਮਵੀਰ ਉਰਫ ਨਾਨਕ ਜਿਹੜਾ ਹੈਗਾ, ਉਹਦੀ ਦਬ ਦੇ ਵਿੱਚ ਇੱਕ ਜਿਹੜਾ ਵੈਪਨ ਹੈਗਾ ਸੀਗਾ।
ਕ੍ਰਾਸ ਫਾਇਰਿੰਗ ਹੋਈ ਕੋਈ ਪੁਲਿਸ ਨਾਲ?
ਅ, ਨਹੀਂ ਜੀ, ਉਸ ਏਰੀਏ ਤੇ ਸਾਡੀ ਪੁਲਿਸ ਨੇ ਬੜੀ ਹੀ ਵਧੀਆ ਤਰੀਕੇ ਨਾਲ ਵਰਕ ਕੀਤਾ ਕਿ ਇਹਨੂੰ ਜਿਹੜਾ ਹੈਗਾ ਕ੍ਰਾਸ ਫਾਇਰਿੰਗ ਦਾ ਟਾਈਮ ਹੀ ਨਹੀਂ ਦਿੱਤਾ ਗਿਆ। ਜੀ ਜੀ ਮੌਕੇ ਤੇ।
ਡੀਐਸਪੀ ਖੁਸ਼ਬੀਰ ਕੌਰ ਨੇ ਵੱਡੀ ਕਾਮਯਾਬੀ ਹੈ, ਕਹਿੰਦੇ ਬਾਰਾਂ ਘੰਟੇ ਦੇ ਅੰਦਰ ਅੰਦਰ ਪੁਲਿਸ ਨੇ ਇਸ ਸਾਰੇ ਮਾਮਲੇ ਨੂੰ ਹੱਲ ਕਰ ਲਿਆ। ਪੰਜ ਪਿਸਟਲ, ਇੱਕ ਵਿਅਕਤੀ ਜ਼ਖਮੀ ਔਰ ਦੋਨੋਂ ਹੀ ਆਪਣੀ ਆਪਣੀ ਗੈਂਗ ਚਲਾਉਂਦੇ ਨੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਰਿਮਾਂਡ ਲਿਆ ਗਿਆ ਹੈ। ਰਿਮਾਂਡ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਬੰਟੀ ਦੇ ਨਾਲ Punjab eighteen ਲਈ ਨਿਤਿਨ ਲੂਥਰਾ, ਬਟਾਲਾ।